ਵੱਡੀ ਜ਼ਿੰਮੇਵਾਰੀ ਦੀ, ਤਾੜੀਆਂ ਮਾਰ ਕੇ ਸਵਾਗਤ ਕਰੋ ਮੰਡਲ ਦੇ ਪ੍ਰਧਾਨ ਹੈ। ਸੋਨੂ ਜੀ ਨੂੰ ਸਿਟੀ ਪ੍ਰਧਾਨ ਜੀ, ਮੈਨੂੰ ਆਪਣੀ।
ਏਦਾਂ ਨਹੀਂ ਹੋਣਾ, ਏਦਾਂ ਹੋਣਾ। ਇਹ ਅਸੀਂ ਸਾਰੇ ਗੁੱਸੇ ਮੜੇਕੇ ਜੋ ਵੀ ਹੈ ਸਾਡੇ, ਉਹਨਾਂ ਨੂੰ ਭੁਲਾ ਕੇ ਅਸੀਂ ਅੱਜ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਨੂੰ ਆਪਣੇ ਮੁਕਾਮ ਤੇ ਪਹੁੰਚਾ। ਕਾਂਗਰਸ ਪਾਰਟੀ ਜਿੰਦਾਬਾਦ। ਬਹੁਤ
ਧੰਨਵਾਦ।
ਧੰਨਵਾਦ ਨੰਬਰਦਾਰ ਜੀ। ਸਾਡੇ ਚ ਜੰਗਲ ਮੰਡਲ ਤੋਂ ਚੌਧਰੀ ਬਾਹੂ ਲਾਲ ਜੀ, ਉਹਨਾਂ ਨਾਲ ਸਾਡੇ ਬੀਡੀਸੀ ਮੈਂਬਰ, ਉਹਨਾਂ ਨੂੰ ਦੋਹਾਂ ਨੂੰ ਬੇਨਤੀ ਹੈ, ਚੌਧਰੀ ਸਾਹਿਬ ਤੁਸੀਂ ਵੈਸੇ ਹੱਥ ਜੋੜ ਕੇ ਹਾਜ਼ਰੀ ਲਵਾ ਲਓ, ਚੌਧਰੀ ਸਾਹਿਬ ਨੇ 1 ਮਿੰਟ ਬੋਲ ਦੇਣਾ। ਤੁਹਾਨੂੰ ਵੀ ਰਾਣਾ ਜੀ ਨੇ ਨੁਮਾਇੰਦਗੀ ਦਿੱਤੀ, ਜ਼ਿੰਮੇਵਾਰੀ ਦਿੱਤੀ, ਆ ਜਾਓ ਕਿਰਪਾ ਕਰਕੇ। ਚੌਧਰੀ ਬਾਹੂ ਲਾਲ ਜੀ, ਚੌਧਰੀ ਕੁਲਦੀਪ ਜੀ।
ਮਕਸਦ ਕੀ ਹੈ? ਸੋ ਰਾਣਾ ਜੀ, ਸਾਰਿਆਂ ਦੇ ਵੱਲੋਂ ਇਹ ਕਾਮਨਾ ਹੈ ਕਿ ਸਾਡੀ ਹਾਈ ਕਮਾਂਡ ਜਿਹੜਾ ਪਾਰਲੀਮੈਂਟ ਦਾ ਉਮੀਦਵਾਰ ਹੈ, ਉਹ ਤੁਹਾਨੂੰ ਬਣਾ ਕੇ ਇੱਥੇ ਭੇਜੇ ਤੇ ਇਹ ਸਾਰੇ ਹੀ ਰਲ ਮਿਲ ਕੇ ਹੰਭਲਾ ਮਾਰਨ ਔਰ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਮੈਂਬਰ ਬਣਾ ਕੇ ਭੇਜਣ, ਤਾਂ ਕਿ ਸਾਡੇ ਇਲਾਕੇ ਦੀ ਔਰ ਪੂਰੇ ਦੇਸ਼ ਦੀ ਭਲਾਈ ਦਾ ਕੰਮ ਹੋਵੇ। ਵਿਸ਼ਵਾਸ ਦਿਲਾਉਂਦਾ ਹਾਂ ਕਿ ਜਿਵੇਂ ਪਹਿਲੇ ਮੇਰੇ ਬੁਲਾਰੇ ਨੇ ਕਿਹਾ ਕਿ ਕੋਈ ਕਿਸੇ ਦਾ ਛੋਟਾ ਮੋਟਾ ਗਿਲਾ ਸ਼ਿਕਵਾ ਹੁੰਦਾ ਹੈ, 10 ਕੰਮ ਤੁਸੀਂ ਕਹੇ ਆ, ਇੱਕ ਦੋ ਰਹਿ ਗਏ, ਕੋਈ ਗੱਲ ਨਹੀਂ। ਸੋ ਇਹ ਜਿਹੜੇ ਅੱਠ ਹੋਏ ਹੈ, ਇਹ ਵੀ ਤੁਹਾਡੀ ਮਿਹਨਤ ਨਾਲ ਹੋਏ ਆ, ਤੁਸੀਂ ਰਾਣਾ ਜੀ ਨੂੰ ਮੌਕਾ ਦਿੱਤਾ ਸੀ। ਸੋ ਹੁਣ ਫੇਰ ਜਿਹੜੀ ਪਿਛਲੀ ਗੱਲ ਹੈ, ਉਹਨੂੰ ਭੁਲਾ ਕੇ ਰਾਣਾ ਜੀ ਨੂੰ ਜਿਹੜਾ ਹੈ ਇਸ ਉਮੀਦਵਾਰੀ ਦਾ
ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ। ਜਿਹੜੀ ਨਵੀਂ ਟੀਮ ਅਸੀਂ ਪਿਛਲੇ ਦਿਨਾਂ 'ਚ ਬਣਾਈ ਹੈ, ਮੰਡਲਾਂ ਦੇ ਪ੍ਰਧਾਨ ਬਣਾਏ ਆ, ਉਹਨਾਂ ਦੇ ਅਹੁਦੇਦਾਰ ਬਣਾਏ ਆ, ਯੂਥ ਕਾਂਗਰਸ ਦੇ ਮੁੰਡੇ ਬਣਾਏ ਆ, ਕਿ ਵੀ ਤੁਸੀਂ ਅੱਜ, ਮੈਂ ਤਾਂ ਸੋਚਿਆ ਸੀ ਵੀ ਥੋੜ੍ਹੇ ਜਿਹੇ ਸੱਜਣ ਇਕੱਠੇ ਹੋਣਗੇ, ਅੱਜ ਬਹੁਤ ਬੜਾ ਭਰਵਾਂ ਇਕੱਠ ਤੁਸੀਂ ਕੀਤਾ ਹੈ। ਔਰ ਇੱਦਾਂ ਦਾ ਇੱਕ ਇਕੱਠ ਪਹਿਲਾਂ ਮੈਂ ਅੱਜ ਸੁਖਸਾਲ ਪਿੰਡ 'ਚ ਕਰਕੇ ਆਇਆ, ਉੱਥੇ ਵੀ ਜਿਹੜਾ ਜੋਸ਼ ਤਾ, ਉਹ ਠਾਠਾਂ ਮਾਰਦਾ ਤਾ ਲੋਕਾਂ 'ਚ, ਤੇ ਲੋਕ ਰਾਹਾਂ 'ਚ ਖੜ੍ਹੇ ਉਡੀਕਦੇ ਐ ਵੀ ਆ ਜਾਓ। ਠੀਕ 2.25 ਸਾਲ ਪਹਿਲਾਂ ਇਲੈਕਸ਼ਨ ਹੋਇਆ ਤਾ, ਸਰਕਾਰ ਸਾਡੀ ਥੀ। ਮੈਂ ਮਾਤਾ ਨੈਣਾ ਦੇਵੀ ਦੇ ਚਰਨ ਵੀ ਹੈ ਇੱਥੇ, ਗੁਰੂ ਮਹਾਰਾਜ ਦਾ ਓਟ ਆਸਰਾ ਹੈ, ਤਖਤ ਸਾਹਿਬ ਦਾ, ਕੇਸਗੜ੍ਹ ਸਾਹਿਬ ਦਾ। ਇਮਾਨਦਾਰੀ ਨਾਲ ਕਹਿ ਸਕਦਾ ਕਿ 5 ਸਾਲ ਮੈਨੂੰ ਮੌਕਾ ਮਿਲਿਆ ਤਾ, ਮੈਂ 5 ਸਾਲ 'ਚ 1000 ਕਰੋੜ ਰੁਪਈਆ ਹਲਕੇ 'ਚ ਲੈ ਕੇ ਆਇਆ।
ਚੇਅਰਮੈਨੀਆਂ ਲੈ ਕੇ ਆ, ਕੁੜੀ ਬੈਠੀ ਹੈ ਜ਼ਿਲ੍ਹਾ ਪਰਿਸ਼ਦ ਦੀ ਚੇਅਰਮੈਨ, ਲੜ ਕੇ ਲਿਆ ਕੇ ਬਣਾ ਲਿਆ। ਆ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਬੈਠੇ, ਆ ਪੀਆਰਟੀਸੀ ਦੇ ਡਾਇਰੈਕਟਰ ਬੈਠੇ, ਆ ਮਾਰਕੀਟ ਕਮੇਟੀ ਦੇ ਚੇਅਰਮੈਨ ਬੈਠੇ। ਪਤਾ ਨਹੀਂ ਕਿੰਨੀਆਂ ਕੁ ਕੁਰਸੀਆਂ ਰੋਪੜ ਜ਼ਿਲ੍ਹੇ ਦੀਆਂ ਮੈਂ ਆਪਣੇ ਹਲਕੇ 'ਚ ਲੈ ਕੇ ਆਇਆ। ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਨੌਕਰੀ ਦਿੱਤੀ ਆ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਬੱਚਿਆਂ ਨੂੰ ਰੁਜ਼ਗਾਰ ਦਿੱਤਾ। 50 ਕਿਲੋਮੀਟਰ ਨਵੀਂ ਸੜਕ ਬਣਾਈ ਹੈ। ਹਰ ਪਿੰਡ ਨੂੰ 1 ਕਰੋੜ ਤੋਂ ਲੈ ਕੇ 2-2.5 ਕਰੋੜ ਤੱਕ ਰੁਪਈਆ ਦਿੱਤਾ। 21 ਪੁਲਾਂ ਦੇ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕੀਤਾ, ਲੇਕਿਨ ਇਹ ਇਲੈਕਸ਼ਨ
ਹਾਂਜੀ।
ਅੱਜ ਅਸੀਂ ਆਉਣ ਵਾਲੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਵਰਕਰਜ਼ ਮੀਟਿੰਗ ਕੀਤੀ ਹੈ। ਪਹਿਲਾਂ ਇੱਕ ਮੀਟਿੰਗ ਬਹੁਤ ਵੱਡੀ ਪਿੰਡ ਸੁਖਸਾਲ ਕੀਤੀ ਹੈ, ਦੂਜੀ ਮੀਟਿੰਗ ਇੱਥੇ ਅਨੰਦਪੁਰ ਸਾਹਿਬ 'ਚ ਕੀਤੀ ਹੈ। ਮੀਟਿੰਗ ਤਾਂ ਬੜੀ ਛੋਟੀ ਰੱਖੀ ਸੀ, ਲੇਕਿਨ ਤੁਸੀਂ ਸਾਰਿਆਂ ਨੇ ਦੇਖਿਆ ਕਿ ਉਹਨੇ ਇੱਕ ਕਿਸਮ ਦਾ ਰੈਲੀ ਦਾ ਰੂਪ ਧਾਰਨ ਕਰ ਲਿਆ। ਠਾਠਾਂ ਮਾਰਦਾ ਜੋਸ਼ ਹੈ ਔਰ ਜੋ ਪਿੱਛੇ ਕਮੀਆਂ ਰਹੀਆਂ 2022 ਦੇ ਇਲੈਕਸ਼ਨ 'ਚ ਸਾਨੂੰ ਸੱਟ ਵੱਜੀ ਹੈ, ਸਾਡਾ ਹਰ ਵਰਕਰ, ਸਾਡਾ ਹਰ ਲੀਡਰ ਉਹਦਾ ਬਦਲਾ ਲੈਣ ਵਾਸਤੇ ਔਰ ਬਿਹਤਰ ਰਿਜ਼ਲਟ ਦੇਣ ਵਾਸਤੇ ਜਿਹੜਾ ਜੋਸ਼ ਹੈ ਉਹ ਠਾਠਾਂ ਮਾਰਦਾ ਹੈ ਤੇ ਹਰ ਆਦਮੀ ਉਡੀਕ ਰਿਹਾ ਕਿ ਕਿਹੜੀ ਘੜੀ ਇਲੈਕਸ਼ਨ ਦਾ ਐਲਾਨ ਹੋਵੇ ਤੇ ਅਸੀਂ ਆਪਣੇ ਕੰਮ 'ਚ ਲੱਗੀਏ।
ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਮੈਂ ਅੰਦਰ ਵੀ ਕਿਹਾ ਕਿ ਅੱਜ ਦੇਸ਼ ਦੇ ਅੰਦਰ ਇੱਕ ਬਦਲਾਅ ਦੀ ਹਵਾ ਚੱਲ ਰਹੀ ਹੈ। ਅੱਜ ਸਾਡੀਆਂ ਸੀਟਾਂ ਇੰਡੀਆ ਗੱਠਜੋੜ ਦੀਆਂ ਅਸਾਮ 'ਚ ਵਧਣਗੀਆਂ, ਨਾਰਥ ਈਸਟ 'ਚ ਵਧਣਗੀਆਂ, ਝਾਰਖੰਡ 'ਚ ਵਧਣਗੀਆਂ, ਬਿਹਾਰ 'ਚ ਵਧਣਗੀਆਂ, ਬੰਗਾਲ 'ਚ ਵਧਣਗੀਆਂ। ਮੈਂ ਜਿੱਥੇ ਜਿੱਥੇ ਗਿਆ, ਮੈਨੂੰ ਜਾਣ ਦਾ ਮੌਕਾ ਮਿਲਿਆ, ਚਾਹੇ ਉਹ ਗੁਹਾਟੀ ਹੋਏ, ਚਾਹੇ ਰਾਂਚੀ ਹੋਏ, ਚਾਹੇ ਕਲਕੱਤਾ ਹੋਏ, ਚਾਹੇ ਮਨੀਪੁਰ ਹੋਏ, ਚਾਹੇ ਤੁਹਾਡਾ ਅਰੁਣਾਚਲ ਹੋਏ, ਚਾਹੇ ਮੇਘਾਲਿਆ ਹੋ, ਚਾਹੇ ਸਿੱਕਮ ਹੋ, ਸਾਰੇ ਦੇਸ਼ ਦੇ ਅੰਦਰ ਅੱਜ ਇੱਕ ਬਦਲਾਅ ਦੀ ਹਵਾ ਚੱਲ ਰਹੀ ਹੈ। ਔਰ ਇਹ ਲੱਗਦਾ ਹੈ, ਲੱਗਦਾ ਨਹੀਂ, ਸਾਨੂੰ ਯਕੀਨ ਹੈ ਕਿ ਸਰਕਾਰ ਜਿੱਦਾਂ ਦੀ ਮਰਜ਼ੀ ਬਣੇ, ਆ ਜਿਹੜੀ ਅਗਲੀ ਬਣਨੀ ਹੈ, ਲੇਕਿਨ ਘੱਟੋ ਘੱਟ ਬੀਜੇਪੀ ਉਹਦੀ ਲੀਡਰ ਨਹੀਂ ਹੋਏਗੀ।
ਇਲੈਕਸ਼ਨ ਜਿਹੜੇ ਅੱਜ
ਹਾਂ, ਬਿਲਕੁਲ ਠੀਕ ਹੈ। ਵਰਕਰ ਇਹ ਚਾਹੁੰਦਾ ਹੈ ਕਿ ਮੈਂ ਇਲੈਕਸ਼ਨ ਲੜਾਂ, ਲੇਕਿਨ ਹਕੀਕਤ ਇਹ ਹੈ ਕਿ ਮੈਂ ਟਿਕਟ ਵਾਸਤੇ ਅਪਲਾਈ ਨਹੀਂ ਕੀਤਾ।
ਮੈਂ ਨਹੀਂ ਚਾਹੁੰਦਾ ਲੜਨਾ, ਲੇਕਿਨ ਇਸ ਦੇ ਨਾਲ ਹੀ ਮੈਂ ਇਹ ਵੀ ਗੱਲ ਕਹੀ ਹੈ ਕਿ ਮੈਂ ਪਾਰਟੀ ਦਾ ਲਾਇਲ ਵਰਕਰ ਹੈ, ਮੈਂ ਪਾਰਟੀ ਦਾ ਇੱਕ ਸਧਾਰਨ ਸਿਪਾਹੀ ਹੈ। ਅਗਰ ਮੇਰੀ ਪਾਰਟੀ ਮੈਨੂੰ ਹੁਕਮ ਕਰੇਗੀ ਤਾਂ ਮੈਂ ਜੰਮ ਕੇ ਇਲੈਕਸ਼ਨ ਲੜੂੰਗਾ, ਬਿਲਕੁਲ ਤਿਆਰ ਹੈ। ਜੇ ਕਿਸੇ ਹੋਰ ਨੂੰ ਵੀ ਪਾਰਟੀ ਲੜਾਏਗੀ ਤਾਂ ਮੈਂ ਆਪਣੇ ਇਲੈਕਸ਼ਨ ਨਾਲੋਂ ਵੀ ਵੱਧ ਉਹਦੀ ਮਦਦ ਕਰਕੇ ਉਸ ਸ਼ਖਸ ਨੂੰ ਲੋਕ ਸਭਾ 'ਚ ਭੇਜਣ ਵਾਸਤੇ ਆਪਣੀ ਪੂਰੀ ਤਨਦੇਹੀ ਨਾਲ ਕੰਮ ਕਰੂੰਗਾ।
ਵੱਡੀ ਸੂਬਾ
ਬੜੀ ਪੂਅਰ ਰਹੇਗੀ, ਪੂਅਰ ਰਹੇਗੀ, ਕਿਉਂਕਿ ਦੱਸਣ ਨੂੰ ਕੁਝ ਨਹੀਂ ਹੈ, ਕਹਿਣ ਨੂੰ ਕੁਝ ਨਹੀਂ ਹੈ। ਤੁਸੀਂ ਬਾਕੀ ਦੀਆਂ ਗੱਲਾਂ ਛੱਡੋ, ਤੁਸੀਂ ਆਪਣੇ ਹਲਕੇ ਦੀ ਗੱਲ ਦੇਖੋ, ਆਪਣੇ ਵਿਧਾਨਕਾਰ ਦਾ ਜਿਹੜਾ ਕਾਰਗੁਜ਼ਾਰੀ ਹੈ ਉਹਦੇ ਤੇ ਨਜ਼ਰ ਮਾਰੋ, ਕਿੰਨੇ ਕੁ ਕੰਮ ਹੈ ਜਿਹੜੇ ਨੇਪਰੇ ਚੜ੍ਹ ਗਏ। ਨਵਾਂ ਕੰਮ ਤਾਂ ਇਸ ਕਹਿ ਸ਼ੁਰੂ ਹੋਣਾ ਕੀ ਸੀ, ਜਿਹੜੇ ਪੁਰਾਣੇ ਕੰਮ ਵੀ ਸੀ ਉਹ ਅੱਜ ਵੀ ਉਸੇ ਢੰਗ ਨਾਲ ਲਟਕੇ।